ਹਲਕਾ ਉੱਤਰੀ ਦੇ ਲੋਕਾਂ ਨੇ ਅਠਾਸੀ ਫੁੱਟ ਰੋਡ ਤੇ ਮੀਟਿੰਗ ਕੀਤੀ ਅਤੇ ਉਹਨਾਂ ਨੇ ਪੰਜਾਬ ਸਰਕਾਰ ਅਤੇ ਨਗਰ ਨਿਗਮ ਅੰਮ੍ਰਿਤਸਰ ਨੂੰ ਗੁਹਾਰ ਲਗਾਈ ਕਿ ਉਹਨਾਂ ਦੇ ਇਲਾਕੇ ਵਿੱਚ ਥਾਂ-ਥਾਂ ਤੋਂ ਸੜਕਾਂ ਟੁੱਟੀਆਂ ਹੋਈਆਂ ਹਨ ਅਤੇ ਗੰਦਗੀ ਭਰਿਆ ਮਾਹੌਲ ਹੈ। ਉਹਨਾਂ ਆਖਿਆ ਕਿ ਹਲਕਾ ਉੱਤਰੀ ਵਿੱਚ ਜੋ ਵਿਧਾਇਕ ਸੀ, ਉਹ ਵੀ ਅਸਤੀਫਾ ਦੇ ਚੁੱਕੇ ਹਨ ਅਤੇ ਹੁਣ ਹਲਕਾ ਲਵਾਰਿਸ ਹੋਇਆ ਪਿਆ ਹੈ। ਉਹਨਾਂ ਨੇ ਪੰਜਾਬ ਸਰਕਾਰ ਨੂੰ ਗੁਹਾਰ ਲਗਾਈ ਕਿ ਜਲਦ ਤੋਂ ਜਲਦ ਇਲਾਕਾ ਨਿਵਾਸੀਆਂ ਦੀਆਂ ਮੁਸ਼ਕਿਲਾਂ ਹੱਲ ਕੀਤੀਆਂ ਜਾਣ ਅਤੇ ਅਠਾਸੀ ਫੁੱਟ ਰੋਡ ਦੀ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ। ਇਸ ਮੌਕੇ ਉਹਨਾਂ ਨੇ ਦੁਕਾਨਦਾਰਾਂ ਨਾਲ ਮੁਲਾਕਾਤ ਕੀਤੀ ਅਤੇ ਦੁਕਾਨਦਾਰਾਂ ਨੇ ਆਖਿਆ ਕਿ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ, ਉਸ ਤੋਂ ਪਹਿਲਾਂ ਹੀ ਸੜਕਾਂ ਬਣਾਈਆਂ ਜਾਣੀਆਂ ਚਾਹੀਦੀਆਂ ਹਨ ਅਤੇ ਜੋ ਇਲਾਕੇ ਵਿੱਚ ਕੂੜੇ ਦੇ ਡੰਪ ਲੱਗੇ ਹੋਏ ਹਨ, ਉਹਨਾਂ ਨੂੰ ਵੀ ਹਟਾਇਆ ਜਾਣਾ ਚਾਹੀਦਾ ਹੈ।
ਪਿਛਲੇ ਸਾਢੇ ਤਿੰਨ ਸਾਲਾਂ ਤੋਂ ਜਿਹੜਾ ਸਾਡਾ ਨਾਰਥ ਹਲਕਾ ਵੈ, ਸਾਢੇ ਤਿੰਨ ਸਾਲਾਂ ਤੋਂ ਅੱਜ ਦਾ ਜਿਹੜਾ ਪ੍ਰੋਟੈਸਟ ਦਾ ਜਿਹੜਾ ਨਾਂ ਰੱਖਿਆ ਗਿਆ ਸੀ ਹਲਕਾ ਉੱਤਰੀ ਹੋਇਆ ਲਵਾਰਸ। ਉਹ ਲਵਾਰਸ ਕਿਉਂ ਹੈ ਕਿ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਸਾਡੇ ਹਲਕੇ ਦੀ ਕੋਈ ਬਾਤ ਨਹੀਂ ਪੁੱਛੀ ਗਈ। ਇਹ ਮੌਜੂਦਾ ਜਿਹੜੀ ਸਰਕਾਰ ਪੰਜਾਬ 'ਚ ਚੱਲ ਰਹੀ ਏ, ਮੁਸ਼ਕਲਾਂ ਇੱਥੇ ਇਹ ਵੈ ਕਿ ਇਹ ਜਿਹੜੀ ਅਠਾਸੀ ਫੁੱਟ ਰੋਡ ਏ, ਇਹ ਸਾਰੇ ਹਾਈਵੇ ਲਿੰਕਾਂ ਨੂੰ ਨਾਲ ਜੋੜਦੀ ਏ, ਭਾਵੇਂ ਉਹ ਵੇਰਕਾ ਬਾਈਪਾਸ ਹੋਵੇ, ਜਲੰਧਰ ਬਾਈਪਾਸ ਹੋਵੇ, ਫਤਿਹਗੜ੍ਹ ਚੂੜੀਆਂ ਰੋਡ ਬਾਈਪਾਸ ਹੋਵੇ, ਅਜਨਾਲਾ ਰੋਡ ਬਾਈਪਾਸ ਹੋਵੇ, ਰਾਮਤੀਰਥ ਰੋਡ ਬਾਈਪਾਸ ਹੋਵੇ, ਇਹ ਲਿੰਕ ਸਾਰੀ ਹਾਈਵੇ ਨੂੰ ਜੋੜਦੀ ਏ, ਪਰ ਅੱਜ ਤੱਕ ਇਹਦੀ ਬਾਤ ਨਹੀਂ ਪੁੱਛੀ ਗਈ। ਦਿਨ ਤਿਉਹਾਰਾਂ ਦਾ ਅੱਗੋਂ ਮੌਸਮ ਏ, ਦੀਵਾਲੀ ਆ ਰਹੀ ਹੈ, ਦੁਸਹਿਰਾ ਆ ਰਿਹਾ, ਨਰਾਤੇ ਆ ਰਹੇ ਨੇ, ਦੁਕਾਨਦਾਰਾਂ ਨੇ ਆਪਣੀ ਦੁਕਾਨ ਦੇ ਬਾਹਰ ਦੁਕਾਨਾਂ ਸਜਾਣੀਆਂ, ਉਹ ਕਿੱਥੇ ਜਾਣ? ਸਾਡੇ ਵੱਲੋਂ ਇੱਕ ਪੀਸਫੁਲ ਪ੍ਰੋਟੈਸਟ ਹੈਗਾ ਵੈ। ਸਾਨੂੰ ਦੁਕਾਨ ਦੇ ਐਸੋਸੀਏਸ਼ਨਾਂ ਨੇ ਵੀ ਸਾਰਿਆਂ ਨੇ ਕਿਹਾ ਸੀ ਕਿ ਬੇਟਾ ਜੀ, ਤੁਸੀਂ ਅੱਗੇ ਲੱਗੋ, ਅਸੀਂ ਤੁਹਾਡੇ ਨਾਲ ਆ। ਅੱਜ ਅਸੀਂ ਪੀਸਫੁਲ ਦੁਕਾਨਦਾਰਾਂ ਨੂੰ ਜਿਹੜੇ ਆਪਾਂ ਪੈਂਫਲੇਟ ਬਣਵਾਏ ਆ, ਜਿਹੜਾ ਹਲਕੇ 'ਚ ਕੰਮਾਂ ਕਾਰਾਂ ਦੀ ਜਿਹੜੀ ਡਿਮਾਂਡ ਏ, ਅਠਾਸੀ ਫੁੱਟ ਰੋਡ ਜਲਦੀ ਤੋਂ ਜਲਦੀ ਬਣਨੀ ਚਾਹੀਦੀ ਹੈ, ਦਿਨ ਤਿਉਹਾਰ ਏ। ਅਸੀਂ ਮੰਗ ਕਰਦੇ ਹਾਂ ਕਿਉਂਕਿ ਇਹੋ ਹੀ ਕੰਸਟੀਚੁਐਂਸੀ ਦੇ ਸਾਡੇ ਜਿਹੜੇ ਡਿਪਟੀ ਮੇਅਰ ਏ, ਸਾਡੀ ਭੈਣ ਪ੍ਰਿਯੰਕਾ ਸ਼ਰਮਾ ਜੀ, ਕੰਸਟੀਚੁਐਂਸੀ ਦੇ ਜਿਹੜੇ ਇੱਥੇ ਰਹਿੰਦੇ ਨੇ ਟਰਸਟ ਦੇ ਚੇਅਰਮੈਨ ਕਰਮਜੀਤ ਰਿੰਟੂ ਜੀ, ਉਹਨਾਂ ਨੂੰ ਵੀ ਅਸੀਂ ਮੰਗ ਕਰਦੇ ਹਾਂ ਕਿ ਇਹ ਜਲਦੀ ਤੋਂ ਜਲਦੀ ਜਿਹੜੀ ਅਠਾਸੀ ਫੁੱਟ ਰੋਡ ਹੈ ਜਿਹੜੀ, ਇਹਨੂੰ ਬਣਾਈ ਜਾਵੇ।